पीछे आओ, थोड़ा और पीछे आओ।
हाँ जी, सामने देखना सर।
स्माइल।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ Gold King Baljit Singh, Indian singer. ਮੈਂ ਅੱਜ ਚੰਡੀਗੜ੍ਹ ਪ੍ਰੈਸ ਕਲੱਬ ਦੇ ਵਿੱਚ ਆਇਆ ਆਪਣੀ ਪ੍ਰੈਸ ਕਲੱਬ ਕਰਨ ਦੇ ਲਈ। ਇਹ ਜੋ ਪ੍ਰੈਸ ਕਾਨਫਰੰਸ ਹੈ, ਉਹ ਮੇਰਾ ਜੋ ਗਾਣਾ ਵਾਇਰਲ ਹੋਇਆ, Har Har Modi ghar ghar Modi, YouTube ਦੇ ਉੱਪਰ 3 ਮਿਲੀਅਨ ਕ੍ਰੋਸ ਕਰ ਚੁੱਕਾ, ਇੰਸਟਾਗ੍ਰਾਮ ਦੇ ਉੱਪਰ ਵੀ ਰੀਲਸ 3 ਮਿਲੀਅਨ ਕ੍ਰੋਸ ਕਰ ਚੁੱਕੀ, ਤਾਂ ਪੂਰੇ ਦੇਸ਼ ਭਰ ਦੇ ਵਿੱਚੋਂ ਪਿਆਰ ਮਿਲ ਰਿਹਾ। ਮੇਰੇ ਨਾਲ ਨੇ ਤੂੰ ਹੀ ਤੂੰ ਸ਼੍ਰੀ ਅੰਬਿਕਾ ਮਾਂ ਜੀ, ਤੂੰ ਹੀ ਤੂੰ ਟਰਸਟ ਤੋਂ ਸ਼੍ਰੀ ਅੰਬਿਕਾ ਮਾਂ ਜੀ। ਮਾਂ ਜੀ ਦਾ ਆਸ਼ੀਰਵਾਦ ਮੇਰੇ ਨਾਲ ਹਰ ਟਾਈਮ ਬਣਿਆ ਰਹਿੰਦਾ ਹੈ ਤੇ ਮਾਂ ਜੀ ਮੈਨੂੰ ਬਹੁਤ ਸਪੋਰਟ ਕਰਦੇ ਨੇ, ਬਹੁਤ ਆਸ਼ੀਰਵਾਦ ਰਹਿੰਦਾ ਹੈ। ਤਾਂ ਮੈਂ ਤੁਹਾਡੇ ਸਾਹਮਣੇ ਗਾਣੇ ਦੇ ਲਈ 6 ਮਈ ਨੂੰ ਪ੍ਰੈਸ ਕਲੱਬ ਆਫ ਇੰਡੀਆ ਦੇ ਵਿੱਚ, ਦਿੱਲੀ ਦੇ ਵਿੱਚ ਗਾਣਾ ਰਿਲੀਜ਼ ਕੀਤਾ ਸੀ। ਮੈਂ ਸੋਚਿਆ ਨਹੀਂ ਸੀ ਕਿ ਗਾਣਾ ਇਸ ਲੈਵਲ ਤੇ ਵਾਇਰਲ ਹੋ ਜਾਏਗਾ। ਅੱਜ ਗਾਣਾ ਬਹੁਤ ਵੱਡੇ ਲੈਵਲ ਤੇ ਵਾਇਰਲ ਹੋ ਚੁੱਕਾ, ਪੂਰਾ ਦੇਸ਼ ਮੈਨੂੰ ਜਾਣਨ ਲੱਗ ਪਿਆ, ਮੀਡੀਆ ਦਾ ਬਹੁਤ ਸਾਥ ਮਿਲ ਰਿਹਾ, ਲੋਕਾਂ ਦਾ ਪਿਆਰ ਮਿਲ ਰਿਹਾ। ਜਿਨ੍ਹਾਂ ਜਿਨ੍ਹਾਂ ਨੇ ਵੀ ਗਾਣੇ ਦੇ ਵਿਊਜ਼ ਕੀਤੇ, ਲਾਈਕ ਕੀਤੇ, ਕਮੈਂਟਸ ਕੀਤੇ, ਸਭ ਨੂੰ ਮੇਰਾ ਬਹੁਤ ਬਹੁਤ, ਸਭ ਦਾ ਮੈਂ ਧੰਨਵਾਦ ਕਰਦਾ। ਇਹ ਗਾਣਾ, ਮੈਨੂੰ ਕਾਫੀ ਸਾਰੇ ਕੁਐਸਚਨਸ ਪੁੱਛੇ ਜਾ ਰਹੇ ਨੇ ਮੀਡੀਆ ਤੋਂ, ਸਭ ਜਗ੍ਹਾ ਤੋਂ ਕਿ ਬਲਜੀਤ, ਤੂੰ ਇੱਕ ਟਰਬਨ ਸਿੰਗਰ ਹੋ ਕੇ, ਇੱਕ ਸਿੱਖ ਹੋ ਕੇ ਪ੍ਰਧਾਨ ਮੰਤਰੀ ਜੀ ਨੂੰ ਗਾਣਾ ਡੈਡੀਕੇਟ ਕੀਤਾ, ਜਿੱਥੇ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਕਈ ਐਸੇ ਨੇ ਕਿ ਜਿਹੜੇ ਉਹਨਾਂ ਨੂੰ ਪਿਆਰ ਵੀ ਨਹੀਂ ਕਰਦੇ ਤੇ ਉਹਨਾਂ ਨੂੰ ਲਾਈਕ ਵੀ ਨਹੀਂ ਕਰਦੇ। ਐਸੇ ਬਹੁਤ ਸਾਰੇ ਕੁਐਸਚਨਸ ਦਾ ਮੈਨੂੰ ਸਾਹਮਣਾ ਵੀ ਕਰਨਾ ਪੈ ਰਿਹਾ। ਤੇ ਬਟ ਉਹਨਾਂ ਦਾ ਜਵਾਬ ਮੈਂ ਇਹੀ ਥੋੜ੍ਹਾ ਜਿਹਾ ਦਿੱਤਾ ਕਿ ਦੇਖੋ, ਆਪਾਂ ਕਿਸੇ ਦੀ ਅੱਛੀ ਛਵੀ ਨੂੰ ਦੇਖੀਏ, ਆਪਾਂ ਇਹ ਦੇਖੀਏ ਕਿ ਉਹਨਾਂ ਨੇ ਜੋ ਕੰਮ ਕੀਤੇ ਨੇ ਸਾਡੇ ਦੇਸ਼ ਦੇ ਲਈ। ਸਭ ਤੋਂ ਵੱਡਾ ਕੰਮ ਉਹਨਾਂ ਨੇ ਸਾਡੀ ਕਮਿਊਨਿਟੀ ਦੇ ਲਈ ਜੋ ਕੀਤਾ, ਉਹ ਕੀਤਾ ਉਹਨਾਂ ਨੇ ਕਿ ਛੋਟੇ ਚਾਰ ਸਾਹਿਬਜ਼ਾਦਿਆਂ ਦਾ ਜੋ ਬਾਲ ਦਿਵਸ ਉਹਨਾਂ ਨੇ ਮਨਾਇਆ ਹੈ। ਦੇਖੋ, ਅੱਜ ਤੁਸੀਂ ਅਗਰ ਪੰਜਾਬ ਤੋਂ ਬਾਹਰ ਜਾ ਕੇ ਤੁਸੀਂ ਕਈ ਸਕੂਲਾਂ ਦੇ ਵਿੱਚ ਦੇਖੋਗੇ ਤਾਂ ਚਾਰ ਸਾਹਿਬਜ਼ਾਦਿਆਂ ਦਾ ਲਿਟਰੇਚਰ ਤੱਕ, ਇਤਿਹਾਸ ਤੱਕ ਕਿਤਾਬਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਹੈ ਕਿ ਛੋਟੇ ਸਾਹਿਬਜ਼ਾਦੇ ਕੌਣ ਸੀ। ਅੱਜ ਤੱਕ ਕਿਸੇ ਪ੍ਰਧਾਨ ਮੰਤਰੀ ਨੇ, ਕਿਸੇ ਨੇਤਾ ਨੇ ਸਾਡੇ ਛੋਟੇ ਚਾਰ ਸਾਹਿਬਜ਼ਾਦਿਆਂ ਦੀ ਗੱਲ ਨਹੀਂ ਕੀਤੀ। ਉਹਨਾਂ ਦਾ ਸਕੂਲਾਂ ਦੇ ਵਿੱਚ ਬਾਲ ਦਿਵਸ ਨਹੀਂ ਮਨਾਇਆ, ਇਤਿਹਾਸ ਨਹੀਂ ਪੜ੍ਹਾਇਆ ਜਾਂਦਾ। ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੋ ਉਹਨਾਂ ਨੇ ਵਰਲਡ ਲੈਵਲ ਤੇ ਗੁਰਪੁਰਬ ਮਨਾਇਆ, ਉਹਦੇ ਲਈ ਦੇਖੋ ਕਿੰਨੇ ਸ਼ਲਾਘਾਯੋਗ ਕਦਮ ਨੇ। ਫਿਰ ਉਸ ਤੋਂ ਬਾਅਦ ਪਹਿਲਾਂ ਉਹਨਾਂ ਨੇ 550 ਸਾਲਾ ਗੁਰੂ ਨਾਨਕ ਦੇਵ ਜੀ ਦਾ ਜਦੋਂ ਮਨਾਇਆ ਤਾਂ ਉਹਦੇ ਵਿੱਚ ਵੀ ਫੁੱਲ ਸਹਿਯੋਗ ਦਿੱਤਾ, ਦਿੱਲੀ ਕਮੇਟੀ ਦਾ ਵੀ, ਅੰਮ੍ਰਿਤਸਰ ਵੀ, ਪੰਜਾਬ ਵੀ, ਦੇਸ਼ਾਂ ਤੱਕ, ਜਿੱਥੋਂ ਤੱਕ ਵੀ ਉਹਨਾਂ ਨੇ ਸਪੋਰਟ ਕੀਤਾ। ਕਰਤਾਰਪੁਰ ਕੋਰੀਡੋਰ ਸਾਹਿਬ ਖੋਲ੍ਹਣ ਦੀ ਗੱਲ ਹੋਵੇ ਤਾਂ ਉਹਦੇ ਵਿੱਚ ਵੀ ਪ੍ਰਧਾਨ ਮੰਤਰੀ ਜੀ ਦਾ ਬਹੁਤ ਵੱਡਾ ਯੋਗਦਾਨ ਰਿਹਾ ਤੇ ਸਾਡੀ ਸਿੱਖ ਕਮਿਊਨਿਟੀ ਦੇ ਲਈ ਉਹਨਾਂ ਨੇ ਬਹੁਤ ਕੁਝ ਕੀਤਾ ਜੋ ਕਿ ਅੱਜ ਤੱਕ ਕਿਸੇ ਪ੍ਰਧਾਨ ਮੰਤਰੀ ਨੇ ਨਹੀਂ ਕੀਤਾ। ਪਰ ਜਿੰਨਾ ਉਹਨਾਂ ਦਾ ਸਿਰ ਮੰਦਿਰ ਦੇ ਵਿੱਚ ਝੁਕਦਾ, ਓਨਾ ਹੀ ਸਿਰ ਉਹਨਾਂ ਦਾ ਗੁਰਦੁਆਰੇ ਦੇ ਵਿੱਚ ਝੁਕਦਾ।
ਤੁਸੀਂ ਬਹੁਤ ਸਾਰੇ ਵੀਡੀਓ ਦੇਖੇ ਹੋਣਗੇ। ਹੁਣੇ ਹੁਣੇ ਪਟਨਾ ਸਾਹਿਬ ਤੋਂ ਵੀ ਇੱਕ ਵੀਡੀਓ ਰਿਲੀਜ਼ ਹੋਇਆ ਕਿ ਜਿਹਦੇ ਵਿੱਚ ਪ੍ਰਧਾਨ ਮੰਤਰੀ ਜੀ ਲੰਗਰ 'ਚ ਸੇਵਾ ਕਰਦੇ ਵੀ ਨਜ਼ਰ ਆ ਰਹੇ ਨੇ, ਫਿਰ ਸੰਗਤ ਦੇ ਦਰਸ਼ਨ ਕਰਦੇ ਵੀ ਨਜ਼ਰ ਆ ਰਹੇ ਨੇ, ਫਿਰ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਜਦੋਂ ਮੱਥਾ ਟੇਕ ਰਹੇ ਨੇ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਦੋਂ ਦਰਸ਼ਨ ਕਰ ਰਹੇ ਨੇ, ਤਾਂ ਓਨੀ ਹੀ ਨਮਰਤਾ ਦੇ ਨਾਲ ਝੁਕ ਕੇ ਨਮਸਕਾਰ। ਤਾਂ ਐਸੇ ਪ੍ਰਧਾਨ ਮੰਤਰੀ ਜੋ ਵੱਡਿਆਂ ਨੂੰ ਰਿਸਪੈਕਟ ਦਿੰਦੇ ਨੇ, ਛੋਟਿਆਂ ਨੂੰ ਪਿਆਰ ਕਰਦੇ ਨੇ, ਅਗਰ ਉਹ ਕਿਸੇ ਨੂੰ ਅਵਾਰਡ ਦਿੰਦੇ ਨੇ ਤਾਂ ਜੇਕਰ ਉਹਨਾਂ ਦੀ ਏਜ 'ਚ ਵੱਡਾ ਹੈ ਕੋਈ, ਤਾਂ ਉਹਨੂੰ ਝੁਕ ਕੇ ਨਮਸਕਾਰ ਕਰਦੇ, ਉਹਦੇ ਪੈਰਾਂ ਨੂੰ ਹੱਥ ਲਗਾਉਂਦੇ ਨੇ। ਐਸਾ ਆਦਰ ਸਨਮਾਨ ਕਰਨਾ ਔਰ ਇੱਕ ਪ੍ਰਧਾਨ ਮੰਤਰੀ ਦੀ ਚੇਅਰ ਤੇ ਬੈਠ ਕੇ, ਤੇ ਐਸੀ ਸ਼ਖਸੀਅਤ ਨੂੰ ਮੈਂ ਗਾਣਾ ਸਮਰਪਿਤ ਕੀਤਾ ਹੈ, ਮੇਰੇ ਲਈ ਬਹੁਤ ਵੱਡੀ ਗੱਲ ਹੈ। ਮੈਂ ਚਾਹਾਂਗਾ ਕਿ ਮਾਤਾ ਜੀ, ਅੰਬਿਕਾ ਮਾਂ ਜੀ, ਮੈਂ ਦੋ ਸ਼ਬਦ ਪ੍ਰਧਾਨ ਮੰਤਰੀ ਜੀ ਦੇ ਲਈ, ਮੇਰੇ ਲਈ, ਜੋ ਉਹਨਾਂ ਦੇ ਹਾਵ ਭਾਵ ਨੇ, ਮਾਂ ਜੀ ਅੱਗੇ ਰੱਖਣ। ਜੀ ਮਾਂ ਜੀ।
मेरा आपको सबको प्रणाम और सबको साधुवाद, और बलजीत बच्चे को भी मेरा साधुवाद और बहुत सारा आशीर्वाद, और मोदी जी को भी मेरा प्रणाम और आशीर्वाद। जो मैंने कहना था वो बच्चे गोल्ड किंग बलजीत सिंह ने सब कुछ बोल दिया है जो कि, और गोल्ड किंग इनको इसलिए बोल रहे हैं कि सोना पहनना वैसे भी पवित्र होता है, और आज तो ये गोल्ड पहन रहे हैं और कल ये डायमंड पहन के निकलेंगे, कल ये डायमंड <laughs> बलजीत सिंह होंगे, है ना, किंग बलजीत सिंह। तो कहने का मतलब ये है कि जो भी ये बोल रहे हैं वो सारा ठीक ही बोल रहे हैं, इन्होंने कहीं भी कोई गलत नहीं बोला है। तो इसलिए मैं भी इनको आशीर्वाद देती हूँ और सारी संगत को यही कहूँगी कि मोदी जी के साथ चलें और जो भी मोदी जी कर रहे हैं वो ठीक ही कर रहे हैं, क्योंकि वो एक साधु हैं और साधुओं की तरह ही चल रहे हैं। मेरा उनको भी आशीर्वाद और मेरी सारी संगत को भी मेरा प्यार और आशीर्वाद, और बलजीत सिंह को तो बहुत सारा आशीर्वाद।
माँ जी का आशीर्वाद हमेशा मेरे सर पे रहता है। तो ਮੈਂ ਪੰਜਾਬੀ 'ਚ ਹੀ ਗੱਲ ਕਰਾਂਗਾ ਕਿਉਂਕਿ ਆਪਾਂ ਪੰਜਾਬ ਦੀ ਧਰਤੀ ਤੇ ਬੈਠੇ ਹਾਂ। ਮਾਤਾ ਜੀ ਦਾ ਆਸ਼ੀਰਵਾਦ ਹਰ ਟਾਈਮ ਮੇਰੇ ਨਾਲ ਰਹਿੰਦਾ ਹੈ, ਸਹਿਯੋਗ ਵੀ ਰਹਿੰਦਾ ਹੈ। ਤਾਂ ਮੈਂ ਚਾਹਾਂਗਾ ਕਿ ਇਸ ਗਾਣੇ ਨੂੰ ਤੁਸੀਂ ਪਿਆਰ ਦਿਓ, ਹੋਰ ਵਿਊਜ਼ ਵਧਾਓ, ਹੋਰ ਆਪਣੇ ਕਮੈਂਟਸ, ਲਾਈਕਸ, ਜੋ ਵੀ ਤੁਸੀਂ ਪਸੰਦ ਕਰ ਰਹੇ ਹੋ, ਗਾਣੇ ਨੂੰ ਘਰ ਘਰ ਤੱਕ ਪਹੁੰਚਾਓ। ਮੈਂ ਤੁਹਾਡਾ ਆਪਣਾ gold king Baljit Singh, Indian singer, ਔਰ ਇਹ ਮੇਰੇ ਗਾਣੇ ਨੂੰ ਜੋ ਪ੍ਰੈਜ਼ੈਂਟ ਕੀਤਾ ਹੈ ਵਿਪੁਲ ਗੋਇਲ ਜੀ, ਜੋ ਪੂਰਵ ਹਰਿਆਣਾ ਮੁੱਖ ਮੰਤਰੀ ਰਹਿ ਚੁੱਕੇ ਨੇ, ਤੇ ਉਹਨਾਂ ਨੇ ਬਹੁਤ ਸਾਰਾ ਸਹਿਯੋਗ ਦਿੱਤਾ ਗਾਣੇ ਨੂੰ, ਮੇਰੇ ਨੂੰ ਸਾਥ ਵੀ ਦਿੱਤਾ, ਸਪੋਰਟ ਵੀ ਕੀਤੀ। ਹੋਰ ਵੀ ਜਿੰਨੇ ਵੀ ਮੇਰੀ ਟੀਮ ਦੇ ਮੈਂਬਰਸ, ਸਭ ਦਾ ਮੈਂ ਧੰਨਵਾਦ ਕਰਦਾ ਕਿ ਮੇਰੇ ਗਾਣੇ ਨੂੰ ਜਿਨ੍ਹਾਂ ਜਿਨ੍ਹਾਂ ਨੇ ਵੀ ਇੱਥੋਂ ਤੱਕ ਪਹੁੰਚਾਉਣ ਦੇ ਲਈ ਮੇਰੇ ਨਾਲ ਇੱਕ ਕਦਮ ਵੀ ਚੱਲਿਆ, ਉਹਨਾਂ ਸਭ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।